ਤੋਤਾ ਮਰਨ ਤੋਂ ਬਾਅਦ ਪਾਇਆ ਗੁਰਦੁਆਰਾ ਸਾਹਿਬ ਵਿੱਚ bhog, ਤਿੰਨ ਸੌ ਬੰਦੇ ਦੇ ਖਾਣੇ ਦਾ ਕੀਤਾ ਪ੍ਰਬੰਧ। ਅਕਸਰ ਹੀ ਜਿੱਥੇ ਅੱਜਕੱਲ੍ਹ ਆਪਣੇ ਆਪਣਿਆਂ ਤੋਂ ਮੁੱਖ ਮੋੜੀ ਬੈਠੇ ਨੇ, ਉੱਥੇ ਹੀ ਗੁਰਦਾਸਪੁਰ ਦੇ ਇੱਕ ਪਰਿਵਾਰ ਨੇ ਤੋਤਾ ਤੋਤੀ ਦੇ ਮਰਨ ਤੇ ਪਾਇਆ bhog. ਦਰਅਸਲ ਸੱਤ ਸਾਲ ਪਹਿਲਾਂ ਇਸ ਪਰਿਵਾਰ ਨੇ ਇੱਕ ਤੋਤਾ ਤੋਤੀ ਲਿਆਂਦੇ ਸੀ ਅਤੇ ਜਦੋਂ ਤੋਂ ਇਹ ਪਰਿਵਾਰ ਇਹਨਾਂ ਨੂੰ ਲੈ ਕੇ ਆਇਆ ਤਾਂ ਇਸ ਪਰਿਵਾਰ ਨੂੰ ਕਿਸੇ ਵੀ ਚੀਜ਼ ਦੀ ਘਾਟ ਨਹੀਂ ਰਹੀ। ਜੋ ਚੀਜ਼ ਇਸ ਪਰਿਵਾਰ ਕੋਲ ਨਹੀਂ ਸੀ, ਉਹ ਵੀ ਇਹਨਾਂ ਨੂੰ ਮਿਲ ਗਈ। ਇਹ ਪਰਿਵਾਰ ਇਹਨਾਂ ਪੰਛੀਆਂ ਨੂੰ ਆਪਣੇ ਬੱਚਿਆਂ ਵਾਂਗ ਹੀ ਰੱਖਦਾ ਸੀ, ਪਰ ਬਿਮਾਰ ਹੋਣ ਕਾਰਨ ਜਦੋਂ ਇਹਨਾਂ ਦੋਵਾਂ ਦੀ ਮੌਤ ਹੋਈ ਤਾਂ ਇਸ ਪਰਿਵਾਰ ਨੇ ਇਨਸਾਨੀ ਰੀਤੀ ਰਿਵਾਜਾਂ ਅਨੁਸਾਰ ਇਹਨਾਂ ਨੂੰ ਅੰਤਿਮ ਵਿਦਾਈ ਦਿੱਤੀ, ਆਪਣੇ ਵਿਹੜੇ ਵਿੱਚ ਹੀ ਦੱਬਿਆ, ਗੁਰਦੁਆਰਾ ਸਾਹਿਬ ਵਿੱਚ paath ਕਰਵਾਇਆ ਅਤੇ ਇਹਨਾਂ ਦੇ ਦਸਵੇਂ ਤੇ ਤਿੰਨ ਸੌ ਬੰਦੇ ਦੀ ਰੋਟੀ ਦਾ ਪ੍ਰਬੰਧ ਕੀਤਾ। ਸੋ ਜਿੱਥੇ ਅੱਜਕੱਲ੍ਹ ਲਾਲਚ ਕਰਕੇ ਲੋਕ ਆਪਣਿਆਂ ਨੂੰ ਬੇਸਹਾਰਾ ਛੱਡ ਦਿੰਦੇ ਨੇ ਜਾਂ ਆਪਣੇ ਹੁੰਦੇ ਹੋਏ ਵੀ ਬਹੁਤ ਸਾਰੇ ਲਵਾਰਸ ਬਣ ਜਾਂਦੇ ਨੇ, ਉੱਥੇ ਹੀ ਇਸ ਪਰਿਵਾਰ ਨੇ ਇਹਨਾਂ ਪੰਛੀਆਂ ਨੂੰ ਆਪਣੇ ਬੱਚਿਆਂ ਵਾਂਗ ਪਾਲਿਆ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਦੇ ਕੇ ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।